ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਚੱਲੇ।
ਬਾਬਾ ਜੀ, ਆਪਾਂ ਗੁਰਦੁਆਰਾ ਹਾਂਡੀ ਸਾਹਿਬ ਦੇ ਦਰਸ਼ਨ ਮੇਲੇ ਕਰਨ ਜਾ ਰਹੇ ਹਾਂ। ਸੰਗਤਾਂ ਆਪਣੀ ਇੱਕ ਆਟੋ ਅੱਗੇ ਵੀ ਜਾਂਦੇ ਆ। ਬੜੇ ਆਨੰਦ ਆ ਰਹੇ ਆ।
ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਭ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ।
ਨਾਲ ਸਾਰੇ ਯਾਦ ਆ, ਚੇਤੇ ਕਰਨੇ ਗੁਰਦੁਆਰੇ ਕਿਹੜੇ।
प्रसाद है, भोग लगता है, सब लेकर जाते 10 किलो। ਸਤਿ ਸ੍ਰੀ ਅਕਾਲ ਜੀ। जैसा जैसा कि प्रसाद है, भोग लगता है पर।
ਲਓ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਵਾਰੀ ਸਾਧ ਸੰਗਤ ਜੀਓ, ਇਸ ਸਥਾਨ ਦਾ ਨਾਂ ਗੁਰਦੁਆਰਾ ਸੰਗਤ ਸੋਨਾਰ ਟੋਲੀ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਗੁਰਦੁਆਰਾ ਗਊ ਘਾਟ ਬਿਸ਼ੰਬਰਪੁਰ ਵਿਖੇ ਭਗਤ ਜੈਤਾ ਮਲ ਜੀ ਨੂੰ ਦਰਸ਼ਨ ਦੇਣ ਵਾਸਤੇ ਪਹੁੰਚੇ, ਗੁਰੂ ਸਾਹਿਬ ਜੀ ਦੇ ਨਾਲ ਮਰਦਾਨਾ ਜੀ ਵੀ ਸਨ। ਮਰਦਾਨਾ ਜੀ ਨੇ ਆਖਿਆ, ਗੁਰੂ ਸਾਹਿਬ ਜੀ, ਸਾਨੂੰ ਭੁੱਖ ਲੱਗਿਆ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਲਾਲ ਕੱਢ ਕੇ ਦਿੱਤੇ, ਲਾਲ ਹੀਰਾ ਨੂੰ ਕਹਿੰਦੇ ਆ। ਲਾਲ ਕੱਢ ਕੇ ਦਿੱਤੇ, ਆਖਿਆ, ਭਾਈ, ਇਸ ਨੂੰ ਬਾਜ਼ਾਰ ਵਿੱਚ ਵੇਚ ਕੇ ਛਕ ਲਿਓ। ਮਰਦਾਨਾ ਜੀ ਉਹ ਲਾਲ ਲੈ ਕੇ ਇਸ ਸਥਾਨ ਵਿਖੇ ਪਹੁੰਚੇ। ਇਹ ਅਸਥਾਨ ਮੁਰਲੀਧਰ ਸੁਨਿਆਰ ਦਾ ਹੋਇਆ ਕਰਦਾ ਸੀ। ਜਦੋਂ ਮੁਰਲੀਧਰ ਜੀ ਨੇ ਲਾਲ ਨੂੰ ਵੇਖਿਆ, ਆਖਿਆ, ਭਾਈ, ਇਹ ਲਾਲ ਬਹੁਤ ਕੀਮਤੀ ਹੈ, ਇਸ ਦਾ ਮੁੱਲ ਅਸੀਂ ਨਹੀਂ ਚੁਕਾ ਸਕਦੇ ਹਾਂ। ਇੱਕ ਸਭ ਤੋਂ ਵੱਡਾ ਜੌਹਰੀ ਸਾਲਸ ਰਾਏ ਜੌਹਰੀ, ਜਿਹੜਾ ਦਸਵੇਂ ਪਾਤਸ਼ਾਹ ਜੀ ਦਾ ਪ੍ਰਕਾਸ਼ ਜਨਮ ਸਥਾਨ ਬਣਿਆ ਹੈ, ਉਹ ਪਹਿਲਾਂ ਸਾਲਸ ਰਾਏ ਜੌਹਰੀ ਦਾ ਹਵੇਲੀ ਹੋਇਆ ਕਰਦਾ ਸੀ, ਉਹੀ ਇਸ ਦਾ ਮੁੱਲ ਚੁਕਾ ਸਕਦਾ ਹੈ। ਦੋਵੇਂ ਸਾਲਸ ਰਾਏ ਜੌਹਰੀ ਦੇ ਕੋਲ ਪਹੁੰਚੇ। ਜਦੋਂ ਸਾਲਸ ਰਾਏ ਜੌਹਰੀ ਨੇ ਲਾਲ ਨੂੰ ਵੇਖਿਆ, ਉਸ ਲਾਲ ਦੀ ਦਰਸ਼ਨੀ ਭੇਟਾ 101 ਰੁਪਈਆ ਦਿੱਤਾ ਤੇ ਨਾਲ ਲਾਲ ਨੂੰ ਵੀ ਵਾਪਸ ਮੋੜ ਦਿੱਤਾ।
ਤੇ ਆਖਿਆ, ਭਾਈ, ਇਹ ਲਾਲ ਜਿਨ੍ਹਾਂ ਕੋਲ ਲੈ ਕੇ ਆਏ ਹੋ, ਉਹਨਾਂ ਦਾ ਦਰਸ਼ਨ ਸਾਨੂੰ ਵੀ ਕਰਾ ਦਿਓ। ਤਿੰਨਾਂ ਗੁਰਦੁਆਰਾ ਗਊ ਘਾਟ ਵਿਖੇ ਪਹੁੰਚੇ, ਗੁਰੂ ਸਾਹਿਬ ਜੀ ਨੂੰ ਨਮਸਕਾਰ ਕੀਤੇ। ਉਪਦੇਸ਼ ਸੁਣਨ ਦੇ ਉਪਰੰਤ ਉਹਨਾਂ ਦੇ ਭਗਤ ਬਣ ਗਏ ਤੇ ਬੇਨਤੀ ਕੀਤੀ, ਗੁਰੂ ਸਾਹਿਬ ਜੀ, ਸਾਡੇ ਘਰ ਵੀ ਚਰਨੀ ਪਾਓ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਖਿਆ, ਸਾਲਸ ਰਾਏ ਜੌਹਰੀ, ਦਸਵੇਂ ਜਾਮੇ ਵਿੱਚ ਅਸੀਂ ਤੇਰੇ ਘਰ ਵਿੱਚ ਹੀ ਅਵਤਾਰ ਲੇਵਾਂਗੇ। ਜਿਹੜਾ ਕਿ ਦਸਵੇਂ ਪਾਤਸ਼ਾਹ ਜੀ ਦਾ ਅਵਤਾਰ ਹੋਇਆ ਤੇ ਮੁਰਲੀਧਰ ਜੀ ਨੂੰ ਹੁਕਮ ਹੋਇਆ, ਮੁਰਲੀਧਰ ਜੀ, ਆਉਣ ਵਾਲਾ ਸਮਾਂ ਵਿੱਚ ਤੁਹਾਡਾ ਘਰ ਗੁਰਦੁਆਰਾ ਸਾਹਿਬ ਬਣੇਗਾ ਤੇ ਜੋ ਵੀ ਮਾਈ ਭਾਈ ਇਸ ਸਥਾਨ ਵਿਖੇ ਦਰਸ਼ਨਾਂ ਵਾਸਤੇ ਆਉਣਗੇ, ਅਰਦਾਸਾਂ ਕਰਾਉਣਗੇ, ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਹੋਣਗੀਆਂ।
ਪੂਰੀਆਂ
ਇਹ ਇੱਥੋਂ ਦਾ ਇਤਿਹਾਸ ਹੈ ਸਾਧ ਸੰਗਤ ਜੀਓ। ਬਾਕੀ ਜਿਨ੍ਹਾਂ ਸੰਗਤਾਂ ਨੇ ਗੁਰੂ ਕੇ ਲੰਗਰ ਇਮਾਰਤ ਵਾਸਤੇ ਮਾਇਆ ਸੇਵਾ ਕਰਨਾ, ਜਿਨ੍ਹਾਂ ਸੰਗਤਾਂ ਨੇ ਕਾਰੋਬਾਰ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਾਉਣਾ, ਉਹ ਕਰਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਇਹ ਮੁਰਲੀਧਰ ਦਾ ਘਰ ਹੈ। ਹਾਂ।
ਬਾਬਾ ਜੀ, ਇੱਕ ਮਿੰਟ। ਇਹ ਗੁਰੂ ਨਾਨਕ ਉਹਦੀ ਇਮਾਨਦਾਰੀ ਵੇਖੀ ਆ। ਨਹੀਂ ਤਾਂ ਹੀਰਾ ਰੱਖ ਵੀ ਸਕਦਾ ਸੀ।
ਹਾਂਜੀ।
ਉਹਨੂੰ ਮਰਦਾਨੇ ਨੂੰ ਭਾਵੇਂ 100 ਦੇ ਦਿੰਦਾ, ਭਾਵੇਂ 200 ਦੇ ਦਿੰਦਾ।
ਹਾਂ, ਹਾਂ।
ਪਰ ਉਹਨੇ ਉਹਦੀ ਇਮਾਨਦਾਰੀ ਵੇਖੀ ਵੀ ਇਹਨੇ ਵੇਖ ਕੇ ਇਹਨੇ ਵਾਪਸ ਕਰਤਾ ਵੀ ਮੈਂ ਨਹੀਂ ਇਹ ਰੱਖ ਸਕਦਾ।
ਹਾਂ।
ਤਾਂ ਇਹ ਯਾਦਗਾਰ ਦੇ ਵਿੱਚ ਇਹ ਗੁਰਦੁਆਰਾ ਬਣਿਆ।
ਠੀਕ ਹੈ ਜੀ।